ਕਹਿੰਦੇ ਅੱਜ ਦਾ ਦਿਨ ਐਸਾ ਭਾਗਾਂ ਵਾਲਾ ਹੈ, ਅੱਜ ਦੇ ਦਿਨ ਜਿਹੜਾ ਇਸ ਸਰੋਵਰ ਤੋਂ ਪੰਛੀ ਵੀ ਉੱਡ ਕੇ ਲੰਘ ਜਾਵੇਗਾ, ਉਹਦੇ ਵੀ ਕਲਿਆਣ ਹੋ ਜਾਵੇਗਾ। ਦਸਮ ਪਾਤਸ਼ਾਹ ਮਹਾਰਾਜ ਸਾਹਿਬ ਨੇ ਐਸੀਆਂ ਬਖਸ਼ਿਸ਼ਾਂ ਤੇ ਮਿਹਰਾਂ ਇੱਥੇ ਕੀਤੀਆਂ ਹਨ। ਪਰ ਐਸਾ ਸ਼ਾਂਤ ਰਸੀ ਪ੍ਰਚਾਰ ਕੀਤਾ ਮਹਾਂਪੁਰਖਾਂ ਨੇ। ਆਸਾ ਰਾਗ ਦੀ ਪਹਿਲੀ ਅਸ਼ਟਪਦੀ, ਉੱਤਰ ਅਵਕਟ ਸਰਵਰ ਨਹਾਵੈ, ਬਕੈ ਨ ਬੋਲਾ ਹਰ ਗੁਣ ਗਾਵੈ, ਜਲ ਆਕਾਸ਼ੀ ਸੁੰਨ ਸਮਾਵੈ। ਇਸ ਅਸ਼ਟਪਦੀ ਦੀ 28 ਦਿਨ ਕਥਾ ਕੀਤੀ ਇੱਕੇ ਸ਼ਬਦ ਦੀ, ਔਰ ਐਡਾ ਵੱਡਾ ਭਾਰੀ ਪ੍ਰਚਾਰ ਕੀਤਾ ਜਿੱਥੇ ਛਵੀਆਂ, ਗੰਡਾਸੀਆਂ, ਬਰਛੀਆਂ, ਤਲਵਾਰਾਂ ਤੇ ਬੜੇ ਭਾਰੀ ਗੈਸ, ਬੰਬ, ਗੋਲੇ ਆਦਿਕ ਬੜੇ ਤਿਆਰ ਕੀਤੇ ਹੋਏ ਸਨ ਪੁਜਾਰੀਆਂ ਨੇ ਗੌਰਮੈਂਟ ਦੀ ਸ਼ਹਿ ਦੇ ਨਾਲ। ਐਸਾ ਸ਼ਾਂਤ ਰਸੀ ਪ੍ਰਚਾਰ ਕੀਤਾ, ਉਹਨਾਂ ਸਾਰਿਆਂ ਨੂੰ ਹਰਾ ਕੇ ਉਹ ਸਾਰਾ ਮੁਕਤਸਰ ਸਾਹਿਬ ਦਾ ਕਬਜ਼ਾ ਮਹਾਂਪੁਰਖਾਂ ਨੇ ਸੋ ਖਾਲਸਾ ਪੰਥ ਦੇ ਹਵਾਲੇ ਕਰਵਾਇਆ ਸੀ। ਉਹ ਕਾਲੀ ਕੰਬਲੀ ਹੱਥ ਵਿੱਚ ਲੈ ਕੇ ਸਭ ਤੋਂ ਪਹਿਲਾਂ ਸਰੋਵਰ ਦੇ ਚਾਰ ਚਫੇਰੇ ਦੀਆਂ ਪਰਕਰਮਾਂ ਨੂੰ ਆਪਣੀ ਕੰਬਲੀ ਦੇ ਨਾਲ ਸਾਫ਼ ਕਰਨਾ ਸ਼ੁਰੂ ਕੀਤਾ। ਫਿਰ ਕੌਣ ਸੀ ਸੰਗਤਾਂ ਜਿਹੜੀਆਂ ਨਾਲ ਨਾਲ ਲੱਗਦੀਆਂ, ਇੱਕੇ ਦਿਨ ਦੇ ਵਿੱਚ ਹੀ ਚਾਰ ਚਫੇਰ ਉਹ ਸਾਰੀ ਸਫਾਈ ਕਰਾਈ।
ਮਹਿਮਾ ਅਧਿਕ ਸਰੋਵਰ ਕੇਰੀ।
ਫਿਰ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਨੇ ਇਸ ਸਰੋਵਰ ਦੀ ਬੜੀ ਭਾਰੀ ਮਹਿਮਾ
ਸ੍ਰੀ ਮੁਖ ਤੇ ਬਰਨੀ ਬਹੁ ਤੇਰੀ।
ਸੁਭਾਏ ਮਨ ਮੁਖੋਂ ਬਹੁਤ ਸਾਰੀ ਮਹਿਮਾ ਕਹਿਣਾ ਕੀਤੀ ਸੱਚੇ ਪਾਤਸ਼ਾਹ ਜੀ ਨੇ।
ਜਹ ਰਿਖ ਏਕ ਸਾਧ ਤਪ ਮਰੈ,
ਕਹਿੰਦੇ ਭਾਈ ਜਿੱਥੇ ਕੋਈ ਇੱਕ ਅੱਧਾ ਰਿਖੀ ਤਪ ਸਾਧ ਕੇ ਉਹ ਆਪਣੇ ਸਰੀਰ ਤਿਆਗਣਾ ਕਰੇ,
ਪੁੰਨ ਸਥਾਨ ਤਾਹਿ ਜਗ ਰਰੈ।
ਸਾਰਾ ਜਗਤ ਰਰੈ ਉਚਾਰਦਾ ਕਿ ਬੜਾ ਭਾਰੀ ਪੁੰਨ ਵਾਲਾ ਥਾਂ ਹੈ, ਉਹ ਤੀਰਥ ਬਣ ਜਾਂਦਾ ਹੈ। ਸੋ ਜਿੱਥੇ ਕੋਈ ਇੱਕ ਵੀ ਮਹਾਤਮਾ ਤਪੱਸਿਆ ਕਰਕੇ ਸਰੀਰ ਤਿਆਗੇ, ਉਸ ਥਾਂ ਨੂੰ ਲੋਕੀ ਪਵਿੱਤਰ ਕਹਿੰਦੇ ਹਨ, ਤੀਰਥ ਕਹਿੰਦੇ ਹਨ।
ਇਸ ਥਲ ਸਿੰਘ ਸਿਦਕ ਬਹੁ ਵੱਡੇ,
ਪਰ ਇਸ ਥਾਂ ਤੇ ਕਹਿੰਦੇ ਗੁਰੂ ਕੇ ਸਿੰਘਾਂ ਨੇ ਬੜਾ ਭਾਰੀ ਸਿਦਕ ਵਧਾਉਣਾ ਕੀਤਾ ਹੈ।
ਲੜ ਤੁਰਕਨ ਮਨ ਤਨ ਸਭ ਛੱਡੇ।
ਸੋ ਤੁਰਕਾਂ ਨੇ ਲੜ ਕਰਕੇ ਮਨੋਂ ਲਾ ਕੇ ਲੜ ਕੇ ਗੁਰੂ ਕੇ ਪਿਆਰਿਆਂ ਨੇ ਸਰੀਰ ਇੱਥੇ ਛੱਡੇ ਹਨ। ਸੋ ਕੁਰਬਾਨੀ ਕੀਤੀ ਹੈ, ਧਾਰਮਿਕ ਯੁੱਧ ਵਿੱਚ ਜੂਝ ਕੇ ਸ਼ਹੀਦ ਹੋਏ ਹਨ।
ਮਕਰ ਸੰਕਰਖਣ ਅਰ ਕੀ ਹੋਏ।
ਸੋ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਕਹਿੰਦੇ ਹਨ, ਮਰਨ ਮੁਨਸਾ ਸੂਰਿਆਂ ਹੱਕ ਹੈ, ਜੋ ਹੋਏ ਮਰਹਿ ਪ੍ਰਵਾਣੋ, ਸੂਰੇ ਸੇਈ ਆਗੈ ਆਖੀਐ, ਦਰਗਾਹ ਪਾਵੈ ਸਾਚੀ ਮਾਣੋ। ਸੱਚੀ ਦਰਗਾਹ ਵਿੱਚ ਮਾਣ ਆਦਰ ਸਤਿਕਾਰ ਗੁਰੂ ਕੇ ਪਿਆਰੇ ਪਾਉਂਦੇ ਹਨ, ਜਿਹੜੇ ਧਾਰਮਿਕ ਯੁੱਧ ਵਿੱਚ ਜੂਝ ਕੇ ਗੁਰੂ ਕੇ ਪਿਆਰੇ ਜੋ ਸ਼ਹੀਦੀ ਪ੍ਰਾਪਤ ਕਰਨ। ਸੋ ਸੱਚੇ ਪਾਤਸ਼ਾਹ ਜੀ ਕਹਿੰਦੇ ਹੋਰ ਥਾਵਾਂ ਤੇ ਤਾਂ ਇੱਕ ਆਦਮੀ ਜੇ ਕੋਈ ਚੜ੍ਹਾਈ ਕਰੇ ਤਾਂ ਉੱਥੇ ਤੀਰਥ ਬਣ ਜਾਂਦਾ, ਇੱਥੇ 40 ਸਿੰਘਾਂ ਨੇ ਕੇਵਲ ਧਰਮ ਦੀ ਰੱਖਿਆ ਵਾਸਤੇ, ਜ਼ੁਲਮ ਦਾ ਨਾਸ਼ ਕਰਨ ਵਾਸਤੇ ਸੋ ਆਪਣੇ ਸਰੀਰ ਤਿਆਗੇ ਹਨ। ਇਸ ਵਾਸਤੇ ਜਦੋਂ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ, ਜਦੋਂ ਮਕਰ ਰਾਸ਼ੀ ਹੋਵੇ ਤੇ ਉਸ ਵੇਲੇ ਮਕਰ ਮਾਘ ਦੀ ਸੰਕਰਖਣ ਸੰਗਰਾਂਦ ਹੋਵੇ, ਉਸ ਦਾ ਜਦੋਂ ਸੂਰਜ ਹੋਵੇ, ਮਾਘ ਦੀ ਆਪਣੇ ਮਕਰ ਰਾਸ਼ੀ ਦਾ ਸੂਰਜ ਹੋਵੇ, ਭਾਵ ਜਿਸ ਦਿਨ ਮਾਘੀ ਦੀ ਸੰਗਰਾਂਦ ਹੋਵੇ,
ਆਨ ਇਸ਼ਨਾਨਹਿ ਜੇ ਨਰ ਕੋਏ।
ਜਿਹੜਾ ਕੋਈ ਆ ਕੇ ਇਸ਼ਨਾਨ ਕਰੇਗਾ, ਮਕਰ ਰਾਸ਼ੀ ਮਾਘ ਦੀ ਸੰਗਰਾਂਦ ਦਾ ਅਰਕੀ ਸੂਰਜ ਦਾ ਨਾਮ ਹੈ, ਸੰਕਰਖਣ ਤੋਂ ਮੁਰਾਦ ਸੰਗਰਾਂਦ ਹੈ। ਜਦੋਂ ਮਕਰ ਰਾਸ਼ੀ ਵਿੱਚ ਸੂਰਜ ਪ੍ਰਵੇਸ਼ ਕਰੇ, ਭਾਵ ਜਦੋਂ ਮਾਘੀ ਦਾ ਮਹੀਨਾ ਜਿਸ ਦਿਨ ਚੜ੍ਹੇ ਉਸ ਦਿਨ
ਆਨ ਇਸ਼ਨਾਨਹਿ ਜੇ ਨਰ ਕੋਏ।
ਜੇ ਕੋਈ ਆਦਮੀ ਸਰਧਾ ਤੇ ਭਾਵਨਾ ਦੇ ਨਾਲ ਇਸ ਸਰੋਵਰ ਵਿੱਚ ਮੁਕਤਸਰ ਸਾਹਿਬ ਦੇ ਵਿੱਚ ਆ ਕੇ ਇਸ਼ਨਾਨ ਕਰੇਗਾ। ਇਹ ਸਤਿਗੁਰੂ ਕਲਗੀਧਰ ਜੀ ਨੇ ਆਪ ਹੀ ਮਾਘੀ ਦਾ ਮਹਾਤਮ ਰੱਖਿਆ ਹੈ। ਭਾਵੇਂ ਜੰਗ ਵਿਸਾਖ ਦੇ ਮਹੀਨੇ ਵਿੱਚ ਹੋਇਆ ਸੀ, ਪਰ ਹਜ਼ੂਰ ਅੰਤਰਜਾਮੀ ਸਤਿਗੁਰੂ ਜੀ ਜਾਣਦੇ ਸਨ। ਉਸ ਮੌਕੇ ਖਾਲਸਾ ਜੀ ਅੱਜ ਕੱਲ੍ਹ ਵਰਗੀਆਂ ਨਹਿਰਾਂ ਤੇ ਪਾਣੀ ਨਹੀਂ ਸੀ। ਅੱਜ ਕੱਲ੍ਹ ਤਰ੍ਹਾਂ ਉੱਥੇ ਮੁਕਤਸਰ ਸਾਹਿਬ ਵੱਡਾ ਭਾਰੀ ਸ਼ਹਿਰ ਨਹੀਂ ਸੀ ਵਸ ਰਿਹਾ, ਨੇੜੇ ਨੇੜੇ ਜਿਹੜੇ ਪਿੰਡ ਵਸੇ ਹੋਏ ਸਨ ਕੋਈ ਨਹੀਂ ਸੀ, ਬੜੀ ਉਜਾੜ ਹੀ ਉਜਾੜ ਤੇ ਟਿੱਬੇ ਸਨ। ਥੋੜ੍ਹਾ ਜਿਹਾ ਨੀਵਾਂ ਥਾਂ ਇਹ ਖਦਰਾਣੇ ਦੀ ਢਾਬ ਸੀ, ਪਰ ਇਹਦੇ ਵਿੱਚ ਵੀ ਹੁਣ ਜਲ ਖੁਸ਼ਕ ਹੋ ਚੁੱਕਾ ਸੀ। ਸੋ ਇਸ ਵਾਸਤੇ ਹਜ਼ੂਰ ਨੇ ਗਰਮੀ ਦੀ ਵਿਚਾਰ ਕਰਕੇ, ਪਾਣੀ ਦੀ ਕਿੱਲਤ ਜਾਣ ਕੇ ਸੱਚੇ ਪਾਤਸ਼ਾਹ ਜੀ ਨੇ ਇਹ ਮਹਾਤਮ ਮਾਘੀ ਵਾਲੇ ਦਿਨ ਦਾ ਆਪ ਕਲਗੀਧਰ ਜੀ ਨੇ ਫਰਮਾਇਆ ਹੈ। ਸੋ ਕਹਿੰਦੇ ਇਸ ਦਿਨ ਜੇ ਕੋਈ ਆ ਕੇ ਇਸ਼ਨਾਨ ਕਰੇ,
ਮਨੋ ਕਾਮਨਾ ਪ੍ਰਾਪਤ ਸੋ।
ਉਹਦੀਆਂ ਜੋ ਮਨ ਵਿੱਚ ਕਾਮਨਾ ਕਰੇਗਾ ਉਹਦੀ ਕਾਮਨਾ ਪੂਰੀ ਹੋ ਜਾਵੇਗੀ। ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਦੇ ਪਵਿੱਤਰ ਬਚਨ ਹਨ।
ਪਾਪ ਕਰੇ ਗਨ ਬਹਿ ਸਭ ਖੋ।
ਜੇ ਬਹੁਤ ਸਾਰੇ ਪਾਪ ਕਰਕੇ ਜੇ ਕਿਸੇ ਨੇ ਆਪਣੀ ਉਮਰ ਸਾਰੀ ਗਵਾ ਲਈ ਹੋਵੇ,
ਬੰਦਹਿ ਗੰਜ ਸ਼ਹੀਦਨ ਕੇਰਾ।
ਪਰ ਜਿਹੜਾ ਆ ਕੇ ਇੱਥੇ ਸ਼ਹੀਦਗੰਜ ਆ ਕੇ ਜੇ ਮੱਥਾ ਟੇਕੇਗਾ, ਜਿੱਥੇ ਸਿੰਘਾਂ ਦਾ ਸੰਸਕਾਰ ਕੀਤਾ ਗਿਆ ਉਸ ਗੁਰਦੁਆਰੇ ਸਾਹਿਬ ਦਾ ਨਾਮ ਸ਼ਹੀਦਗੰਜ ਹੈ। ਜਿੱਥੇ ਟੁੱਟੀ ਗੰਢੀ ਉਸ ਗੁਰਦੁਆਰੇ ਦਾ ਸਾਹਿਬ ਦਾ ਨਾਮ ਹੀ ਟੁੱਟੀ ਗੰਢੀ ਸਾਹਿਬ ਹੈ। ਸ਼ਹੀਦਗੰਜ ਜੋ ਗੁਰਦੁਆਰਾ ਹੈ, ਸੱਚੇ ਪਾਤਸ਼ਾਹ ਜੀ ਕਹਿੰਦੇ ਹਨ ਜੇ ਕੋਈ ਉੱਥੇ ਆ ਕੇ ਬੰਦਨਾ ਕਰੇ ਪਰ ਅੱਗੇ ਵਾਸਤੇ ਪਾਪ ਕਰਨ ਤੋਂ ਨਫ਼ਰਤ ਕਰੇ, ਸੋ ਸਤਿਗੁਰੂ ਜੀ ਦੇ ਚਰਨਾਂ ਵਿੱਚ ਬੇਨਤੀ ਕਰੇ, ਸੱਚੇ ਪਾਤਸ਼ਾਹ ਅੱਗੇ ਨਹੀਂ ਮੈਂ ਕੋਈ ਪਾਪ ਕਰਾਂਗਾ, ਮੇਰੇ ਪਿਛਲੇ ਔਗਣ ਕਿਰਪਾ ਕਰਕੇ ਬਖਸ਼ਾ ਦਿਓ। ਜੇ ਕੋਈ ਸਰਧਾ ਭਾਵਨਾ ਦੇ ਨਾਲ ਕੜਾਹ ਪ੍ਰਸ਼ਾਦ ਦੀ ਦੇਗ ਕਰਾਵੇ, ਸਰੋਵਰ ਵਿੱਚ ਇਸ਼ਨਾਨ ਕਰੇ ਸਣੇ ਕੇਸੀ, ਤੇ ਫਿਰ ਸ਼ਹੀਦਗੰਜ ਵਾਲੇ ਥਾਂ ਤੇ ਜਾ ਕੇ ਜੇ ਕੋਈ ਨਮਸਕਾਰ ਕਰੇ,
ਧਨ ਦੇਵਹਿ ਨਿਤ ਵਧਹਿ ਵਧੇਰਾ।
ਸੱਚੇ ਪਾਤਸ਼ਾਹ ਜੀ ਕਹਿੰਦੇ ਹਨ ਸੋ ਉਹਨਾਂ ਗੁਰੂ ਕੇ ਪਿਆਰਿਆਂ ਦੇ ਸਾਰੇ ਪਾਪ ਨਾਸ ਹੋ ਜਾਣਗੇ, ਕੋਈ ਪਾਪ ਨਹੀਂ ਉਹਨਾਂ ਦਾ ਰਹੇਗਾ। ਜੇ ਧਨ ਦੀ ਇੱਛਾ ਹੋਵੇਗੀ ਤਾਂ ਜੇ ਕੋਈ ਉੱਥੇ ਜਾ ਕੇ ਧਨ ਦੇਵੇਗਾ, ਮੁਕਤਸਰ ਸਾਹਿਬ ਦੇ ਵਿੱਚ ਜੇ ਕੋਈ ਜਾ ਕੇ ਗੁਰੂ ਕੇ ਗੋਲਕ ਵਿੱਚ ਧਨ ਪਾਵੇਗਾ, ਗੁਰੂ ਕੇ ਚਰਨਾਂ ਵਿੱਚ ਦਸਵੰਧ ਦਾ ਧਨ ਦੇਵੇਗਾ, ਜੇ ਧਨ ਦੀ ਇੱਛਾ ਹੋਈ ਤਾਂ ਧਨ ਵੀ ਬੜਾ ਭਾਰੀ ਬਹੁਤ ਤੋਂ ਬਹੁਤ ਵਧੇਗਾ।
ਅਬ ਤੇ ਨਾਮ ਮੁਕਤਸਰ ਹੋਏ।
ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਹੁਣ ਤੋਂ ਲੈ ਕੇ ਇਸ ਦਾ ਨਾਮ ਸ੍ਰੀ ਮੁਕਤਸਰ ਸਾਹਿਬ ਹੋਵੇਗਾ। ਇਹ ਮੁਕਤੀ ਦਾ ਸਰੋਵਰ ਹੈ। ਖਾਲਸਾ ਜੀ ਲੋਕਾਂ ਨੇ ਸਰੋਵਰ ਲਾਏ, ਲੋਕਾਂ ਨੇ ਆ ਹੁਣੇ ਆਉਣਾ ਨਾ ਕੁੰਭ, ਕਹਿੰਦੇ ਕੁੰਭ ਆਉਣਾ ਹੈ ਇਸ ਵਾਰੀ ਚੇਤ ਦੇ ਵਿੱਚ 12 ਸਾਲਾਂ ਤੋਂ ਬਾਅਦ, ਸੋ ਹਰਿਦੁਆਰ, ਪਰ ਉਹ ਕੇਵਲ ਪਾਣੀ ਦਾ ਕੁੰਭ ਹੈ।
ਸੋ ਉਹ ਕਿਤੇ 12 ਸਾਲ ਤੋਂ ਬਾਅਦ ਆਉਂਦਾ ਹੈ। ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਨੇ ਇਹ ਸਦਾ ਵਰਤ ਲਾ ਦਿੱਤਾ, ਸਾਲ ਤੋਂ ਬਾਅਦ ਕੁੰਭ ਆਵੇਗਾ, ਬਲਕਿ ਸਾਲ ਦੇ ਵਿੱਚ 12 ਕੁੰਭ, ਮਹੀਨੇ ਤੋਂ ਬਾਅਦ ਜਿਹੜੀ ਮੱਸਿਆ ਹੈ ਉੱਥੇ ਆ ਕੇ ਕੋਈ ਇਸ਼ਨਾਨ ਕਰੇ, ਨਹੀਂ ਤਾਂ ਵੱਧ ਤੋਂ ਵੱਧ 12 ਮਹੀਨਿਆਂ ਤੋਂ ਬਾਅਦ ਜਦੋਂ ਮਾਘੀ ਦੀ ਸੰਗਰਾਂਦ ਹੋਵੇ ਉਸ ਦਿਨ ਕੋਈ ਇਸ਼ਨਾਨ ਕਰੇ। ਸੋ ਇਹਨਾਂ ਕੁੰਭਾਂ ਦੇ ਉੱਪਰ ਜਾ ਕੇ ਕੁਛ ਕੁਛ ਪਾਪ ਲਹਿੰਦੇ ਹਨ, ਕੁਛ ਪੁੰਨਾਂ ਦੇ ਵਿੱਚ ਆਦਮੀ ਪ੍ਰਵਿਰਤ ਹੁੰਦਾ ਹੈ। ਪਰ ਧੰਨ ਗੁਰੂ ਸੱਚੇ ਪਾਤਸ਼ਾਹ ਨੇ ਸਰੋਵਰ ਕਿਸ ਗੱਲ ਦਾ ਲਾਇਆ? ਮੁਕਤੀ ਦਾ ਸਰੋਵਰ ਹੈ। ਦੁਨੀਆ ਦੇ ਵਿੱਚ ਕੋਈ ਇਤਿਹਾਸ ਨਹੀਂ ਐਸਾ ਜਿੱਥੇ ਕਿਸੇ ਪੀਰ ਪੈਗੰਬਰ ਅਵਤਾਰ ਨੇ ਕੋਈ ਮੁਕਤੀ ਦਾ ਸਰੋਵਰ ਵੀ ਲਾਇਆ ਹੋਵੇ। ਇਹ ਮੁਕਤੀ ਦਾ ਸਰੋਵਰ ਸਤਿਗੁਰੂ ਸੱਚੇ ਪਾਤਸ਼ਾਹ ਨੇ ਲਾਇਆ ਹੈ। ਜਿਹੜਾ ਵੀ ਜਾ ਕੇ ਇਸ਼ਨਾਨ ਕਰੇ, ਜਿਹੜਾ ਅੰਮ੍ਰਿਤ ਧਾਰੀ ਹੋਵੇ, ਰਹਿਤ ਵਿੱਚ ਤਿਆਰ ਪੁਰ ਤਿਆਰ, ਸਣੇ ਕੇਸੀ ਇਸ਼ਨਾਨ ਕਰੇ, ਜਪਜੀ ਸਾਹਿਬ ਦਾ ਪਾਠ ਸਰੋਵਰ ਦੇ ਵਿੱਚ ਕਰੇ ਮਾਘੀ ਵਾਲੇ ਦਿਨ, ਸੋ ਉਹ ਗੁਰੂ ਕੇ ਪਿਆਰੇ ਚਿੱਤ ਦੀ ਇਕਾਗਰਤਾ ਹੋਣ ਕਰਕੇ ਗੁਰੂ ਕੇ ਚਰਨਾਂ ਵਿੱਚ ਅਰਦਾਸ ਕਰਨ ਤੋਂ ਉਹਦੀ 84 ਸਤਿਗੁਰੂ ਸੱਚੇ ਪਾਤਸ਼ਾਹ ਜੀ ਕੱਟ ਦਿੰਦੇ ਹਨ। ਹਜ਼ੂਰ ਕਹਿੰਦੇ ਇਸ ਸਰੋਵਰ ਦਾ ਨਾਮ ਮੁਕਤੀ ਦਾ ਸਰੋਵਰ ਹੋਵੇਗਾ।
ਖਿਦਰਾਣਾ ਇਸ ਕਹੈ ਨ ਕੋਏ।
ਇਹਨੂੰ ਅੱਜ ਤੋਂ ਅੱਗੇ ਕਹਿੰਦੇ ਖਦਰਾਣੇ ਦੀ ਢਾਬ ਨਹੀਂ ਕਦੇ ਕਿਸੇ ਨੇ ਵੀ ਕਹਿਣਾ, ਮੁਕਤਸਰ ਸਾਹਿਬ ਇਸ ਦਾ ਨਾਮ ਰੱਖ ਦਿੱਤਾ,
ਇਸ ਥਲ ਮੁਕਤ ਭਏ ਸਿੱਖ 40।
ਕਿਉਂਕਿ ਇਸ ਥਾਂ ਤੇ ਹਜ਼ੂਰ ਕਹਿੰਦੇ 40 ਸਿੰਘ ਮੁਕਤ ਹੋਏ ਹਨ। ਕਈ ਕਹਿੰਦੇ ਚਮਕੌਰ ਸਾਹਿਬ ਵਾਲੇ 40 ਮੁਕਤਿਆਂ ਦਾ ਨਾਮ ਹੋਵੇਗਾ ਅਰਦਾਸ ਵਿੱਚ, ਪਰ ਨਹੀਂ, ਉੱਥੇ ਚਮਕੌਰ ਸਾਹਿਬ ਦੇ ਵਿੱਚ 37 ਸਿੰਘ ਸ਼ਹੀਦ ਹੋਏ ਨੇ, ਉੱਥੇ 40 ਨਹੀਂ ਸ਼ਹੀਦ ਹੋਏ। ਉੱਥੇ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ ਸਮੇਤ 40 ਸਿੰਘ ਸਨ। ਸੋ ਇਹਨਾਂ ਤਿੰਨਾਂ ਸਿੰਘਾਂ ਨੂੰ ਹਜ਼ੂਰ ਨੇ ਨਾਲ ਲੈ ਲਿਆ ਸੀ ਜਦੋਂ ਅੱਗੇ ਗਏ ਹਨ, ਇਸ ਵਾਸਤੇ 37 ਸਿੰਘ ਉੱਥੇ ਸ਼ਹੀਦ ਹੋਏ ਨੇ। ਸੋ ਇੱਥੇ 40 ਸ਼ਹੀਦ ਹੋਏ ਨੇ ਮੁਕਤਸਰ ਸਾਹਿਬ। ਹਜ਼ੂਰ ਕਹਿਣ ਲੱਗੇ ਇੱਥੇ 40 ਸਿੰਘ ਜਿੱਥੇ ਮੁਕਤ ਹੋਏ ਹਨ,
ਜੇ ਨਿਸ਼ਪਾਪ ਘਾਲ ਬਹੁ ਘਾਲੀ।
ਜਿਹੜੇ ਨਿਸਪਾਪ ਸਨ, ਜਿਹੜੇ ਪਾਪੀ ਨਹੀਂ ਸਨ, ਉੱਚ ਕੋਟੀ ਦੇ ਜੀਵਨ ਵਾਲੇ, ਅੰਮ੍ਰਿਤਧਾਰੀ, ਰਹਿਤ ਵਿੱਚ ਤਿਆਰ ਪੁਰ ਤਿਆਰ, ਨਾਮ ਬਾਣੀ ਦੇ ਰਸੀਏ, ਗੁਰੂ ਕੀ ਆਗਿਆ ਅਨੁਸਾਰ ਚੱਲਣ ਵਾਲੇ, ਧਰਮ ਦੀ ਕਿਰਤ ਕਰਕੇ ਵੰਡ ਕੇ ਛਕਣ ਵਾਲੇ, ਸੋ ਇਹ ਨਿਸਪਾਪ, ਪਾਪ ਤੋਂ ਰਹਿਤ ਗੁਰੂ ਕੇ ਪਿਆਰੇ ਧਰਮੀ ਪੁਰਸ਼, ਜਿਨ੍ਹਾਂ ਨੇ ਬੜੀ ਭਾਰੀ ਘਾਲ ਘਾਲੀ ਹੈ, ਮਿਹਨਤ ਕੀਤੀ ਹੈ, ਕਮਾਈ ਕੀਤੀ ਹੈ।
ਜਾਂ ਤੇ ਨਾਮ ਮੁਕਤਸਰ ਹੋਵਾ।
ਹਜ਼ੂਰ ਕਹਿਣ ਲੱਗੇ ਇਸ ਵਾਸਤੇ ਇਸ ਸਰੋਵਰ ਦਾ ਨਾਮ ਮੁਕਤਸਰ ਹੋਇਆ, ਐਵੇਂ ਨਹੀਂ ਰੱਖ ਦਿੱਤਾ, ਕਿਉਂਕਿ ਨਿਸ਼ਪਾਪ ਧਰਮੀ ਪੁਰਸ਼ਾਂ ਨੇ ਬੜੀ ਭਾਰੀ ਇੱਥੇ ਘਾਲ ਘਾਲਣਾ ਕੀਤੀ ਹੈ ਔਰ ਸਭ ਤੋਂ ਅਖੀਰੀ ਹਾਰ ਤੁਰਕਾਂ ਨੂੰ ਇੱਥੇ ਦਿੱਤੀ ਹੈ। ਇਸ ਤੋਂ ਬਾਅਦ ਫਿਰ ਕਦੇ ਕੋਈ ਤੁਰਕ ਸਤਿਗੁਰੂ ਸੱਚੇ ਪਾਤਸ਼ਾਹ ਦੇ ਉੱਪਰ ਚੜ੍ਹ ਕੇ ਨਹੀਂ ਆਇਆ। ਔਰ ਇਹ ਸਭ ਤੋਂ ਅਖੀਰਲਾ ਜੰਗ ਇਹਨਾਂ ਗੁਰਮੁਖ ਪਿਆਰਿਆਂ 40 ਨੇ ਕੀਤਾ ਹੈ ਗੁਰੂ ਕੀ ਸਹਾਇਤਾ ਦੇ ਨਾਲ, ਔਰ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਇਸ ਜੰਗ ਵਿੱਚ ਫਤਿਹ ਲਈ ਹੈ। ਸੋ ਖਾਲਸਾ ਜੀ ਵਿਚਾਰ ਕੇ ਵੇਖੀਏ, ਜਿੱਥੇ ਗੁਰੂ ਕੇ ਦੋ ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ ਉੱਥੇ ਮੁਕਤੀ ਦਾ ਸਰੋਵਰ ਨਹੀਂ ਲਾਇਆ, ਜਿੱਥੇ ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ ਉੱਥੇ ਮੁਕਤੀ ਦਾ ਸਰੋਵਰ ਨਹੀਂ ਲਾਇਆ। ਸੋ ਜਿੱਥੇ ਇਹ 40 ਸ਼ਹੀਦ ਹੋਏ ਹਨ, ਸਿਦਕ ਆਪਣਾ ਕਮਾਇਆ ਹੈ, ਸਤਿਗੁਰੂ ਕਲਗੀਧਰ ਜੀ ਦੀ ਮੌਜ ਹੈ, ਐਡੀ ਵੱਡੀ ਭਾਰੀ ਪ੍ਰਸੰਨਤਾ, ਉਹਨਾਂ ਦੀ ਸ਼ਹੀਦੀ ਦੀ ਯਾਦਗਾਰ ਸੋ ਮੁਕਤੀ ਦਾ ਸਰੋਵਰ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਨੇ ਲਾ ਦਿੱਤਾ ਹੈ।
ਜੋ ਮੱਜਹਿ ਤਿਨ ਹੀ ਅਘ ਖੋਵਾ।
ਮਹਾਰਾਜ ਕਹਿੰਦੇ ਜਿਨ੍ਹਾਂ ਜਿਨ੍ਹਾਂ ਜਿਹੜੇ ਜਿਹੜੇ ਵੀ ਇਸ਼ਨਾਨ ਕਰਨਗੇ ਉਹਨਾਂ ਦੇ ਸਾਰਿਆਂ ਦੇ ਪਾਪ ਨਾਸ ਹੋ ਜਾਣਗੇ। ਮਹਾਂਪੁਰਖਾਂ ਦਾ ਆਪਣਾ ਨਿਸ਼ਚਾ ਸੀ ਸੱਚਖੰਡ ਵਾਸੀਆਂ ਦਾ, ਬਾਬਾ ਗੁਰਬਚਨ ਸਿੰਘ ਸਾਹਿਬ ਜੀ ਖਾਲਸਾ ਭਿੰਡਰਾਂ ਵਾਲਿਆਂ ਦਾ। ਕਹਿਣ ਲੱਗੇ ਸਿੰਘੋ ਹੋਰ ਤਾਂ ਕੀ ਗੱਲ ਦੱਸੀਏ, ਮਾਘੀ ਦੇ ਮੌਕੇ ਤੇ ਜਥਾ ਮੁਕਤਸਰ ਸਾਹਿਬ ਪਹੁੰਚਿਆ ਹੋਇਆ ਸੀ। ਸੋ ਜਦੋਂ ਆਪ ਵੱਡੇ ਹੀ ਤੜਕੇ ਉੱਠੇ, ਪਹਿਲਾਂ ਬਾਹਰ ਸਣੇ ਕੇਸੀ ਇਸ਼ਨਾਨ ਕੀਤਾ, ਫਿਰ ਸਰੋਵਰ ਦੇ ਵਿੱਚ 13 ਟੁੱਬੇ ਲਾ ਕੇ ਇਸ਼ਨਾਨ ਕੀਤਾ, ਫਿਰ ਸਾਰਾ ਜਪਜੀ ਸਾਹਿਬ ਦਾ ਪਾਠ ਗਲ ਗਲ ਜਲ ਦੇ ਅੰਮ੍ਰਿਤ ਦੇ ਵਿੱਚ ਖਲੋ ਕੇ ਸਾਰਾ ਕਰਕੇ ਵਿੱਚੇ ਹੀ ਅਰਦਾਸ ਕਰਕੇ ਮਾਘੀ ਵਾਲੇ ਦਿਨ ਇੰਨੀ ਠੰਡ ਹੁੰਦੀ ਹੈ, ਫਿਰ ਬਾਹਰ ਨਿਕਲੇ, ਫਿਰ ਟੁੱਟੀ ਗੰਢੀ ਸਾਹਿਬ ਮੱਥਾ ਟੇਕ ਕੇ ਆਸਾ ਦੀ ਵਾਰ ਦਾ Kirtan ਸੁਣਿਆ ਔਰ ਕਥਾ ਜਿਸ ਮੌਕੇ ਤੇ ਕੀਤੀ ਆਪ ਜੀ ਦੇ ਨੇਤਰਾਂ ਵਿੱਚੋਂ ਪ੍ਰੇਮ ਦਾ ਪ੍ਰਵਾਹ ਵਹਿ ਰਿਹਾ ਸੀ। ਕਹਿਣ ਲੱਗੇ ਖਾਲਸਾ ਜੀ ਐਡੀ ਵੱਡੀ ਭਾਰੀ ਬਖਸ਼ਿਸ਼ ਵਾਲਾ ਇਹ ਸਥਾਨ ਹੈ, ਕੀ ਦੱਸਿਆ ਜਾਵੇ। ਕਹਿੰਦੇ ਚਿੱਤ ਨਹੀਂ ਕਰਦਾ, ਜੋ ਜੋ ਕਈ ਅਚਰਜ ਬਚਨ ਹੁੰਦੇ ਨੇ ਜਿਹੜੇ ਰਸਨਾ ਤੋਂ ਕੱਢਣ ਨੂੰ ਜੀ ਨਹੀਂ ਕਰਦਾ, ਪਰ ਕੀ ਕਹਿੰਦੇ ਹਿਰਦੇ ਵਿੱਚ ਹੁਣ ਮਿਆਉਂਦੇ ਵੀ ਨਹੀਂ ਹਨ। ਕਹਿੰਦੇ ਅੱਜ ਦਾ ਦਿਨ ਐਸਾ ਭਾਗਾਂ ਵਾਲਾ ਹੈ, ਅੱਜ ਦੇ ਦਿਨ ਜਿਹੜਾ ਇਸ ਸਰੋਵਰ ਤੋਂ ਪੰਛੀ ਵੀ ਉੱਡ ਕੇ ਲੰਘ ਜਾਵੇਗਾ ਉਹਦੇ ਵੀ ਕਲਿਆਣ ਹੋ ਜਾਵੇ। ਦਸਮ ਪਾਤਸ਼ਾਹ ਮਹਾਰਾਜ ਸਾਹਿਬ ਨੇ ਐਸੀਆਂ ਬਖਸ਼ਿਸ਼ਾਂ ਤੇ ਮਿਹਰਾਂ ਇੱਥੇ ਕੀਤੀਆਂ ਹਨ। ਸੋ ਇਹ ਮੁਕਤਸਰ ਸਾਹਿਬ ਦਾ ਜਿਹੜਾ ਸਥਾਨ ਸੀ, ਸੋ ਇਸ ਦੀ ਸੇਵਾ ਪਹਿਲਾਂ ਜਦੋਂ ਜੋ ਪੁਜਾਰੀ ਸਨ ਉਹਨਾਂ ਦੇ ਪਾਸ ਸੀ। ਨਨਕਾਣੇ ਸਾਹਿਬ ਦਾ ਜਦੋਂ ਵਾਕਿਆ ਹੋਇਆ, ਉਸ ਵਾਕਿਏ ਤੋਂ ਬਾਅਦ ਸੰਤ ਬਾਬਾ ਸੁੰਦਰ ਸਿੰਘ ਸਾਹਿਬ ਜੀ ਭਿੰਡਰਾਂਵਾਲੇ ਸੋ ਇੱਥੇ ਮੁਕਤਸਰ ਸਾਹਿਬ ਪਹੁੰਚੇ ਸਨ, ਸਾਰੇ ਸਿੰਘਾਂ ਸਮੇਤ ਆਪ ਜੀ ਦੇ ਨਾਲ ਜਿੰਨੇ ਸਿੰਘ ਸਨ। ਉੱਥੇ ਜਾ ਕੇ ਵੇਖਿਆ ਕਿ ਪੁਜਾਰੀ ਉੱਥੇ ਵੀ ਗੌਰਮੈਂਟ ਦੀ ਸ਼ਹਿ ਦੇ ਨਾਲ ਉਸੇ ਤਰ੍ਹਾਂ ਖੂਨ ਖਰਾਬਾ ਕਰਨਾ ਚਾਹੁੰਦੇ ਸਨ, ਪਰ ਐਸਾ ਸ਼ਾਂਤ ਰਸੀ ਪ੍ਰਚਾਰ ਕੀਤਾ ਮਹਾਂਪੁਰਖਾਂ ਨੇ। ਆਸਾ ਰਾਗ ਦੀ ਪਹਿਲੀ ਅਸ਼ਟਪਦੀ, ਉੱਤਰ ਅਵਕਟ ਸਰਵਰ ਨਹਾਵੈ, ਬਕੈ ਨ ਬੋਲਾ ਹਰ ਗੁਣ ਗਾਵੈ, ਜਲ ਆਕਾਸ਼ੀ ਸੁੰਨ ਸਮਾਵੈ। ਇਸ ਅਸ਼ਟਪਦੀ ਦੀ 28 ਦਿਨ ਕਥਾ ਕੀਤੀ ਇੱਕੇ ਸ਼ਬਦ ਦੀ, ਔਰ ਐਡਾ ਵੱਡਾ ਭਾਰੀ ਪ੍ਰਚਾਰ ਕੀਤਾ ਜਿੱਥੇ ਛਵੀਆਂ, ਗੰਡਾਸੀਆਂ, ਬਰਛੀਆਂ, ਤਲਵਾਰਾਂ ਤੇ ਬੜੇ ਭਾਰੀ ਗੈਸ, ਬੰਬ, ਗੋਲੇ ਆਦਿਕ ਬੜੇ ਤਿਆਰ ਕੀਤੇ ਹੋਏ ਸਨ ਪੁਜਾਰੀਆਂ ਨੇ ਗੌਰਮੈਂਟ ਦੀ ਸ਼ਹਿ ਦੇ ਨਾਲ। ਐਸਾ ਸ਼ਾਂਤ ਰਸੀ ਪ੍ਰਚਾਰ ਕੀਤਾ, ਉਹਨਾਂ ਸਾਰਿਆਂ ਨੂੰ ਹਰਾ ਕੇ ਉਹ ਸਾਰਾ ਮੁਕਤਸਰ ਸਾਹਿਬ ਦਾ ਕਬਜ਼ਾ ਮਹਾਂਪੁਰਖਾਂ ਨੇ ਸੋ ਖਾਲਸਾ ਪੰਥ ਦੇ ਹਵਾਲੇ ਕਰਵਾਇਆ ਸੀ।
ਔਰ ਉਸ ਮੌਕੇ ਤੇ ਬੇਅਦਬੀ ਹੋ ਰਹੀ ਸੀ ਸਰੋਵਰ ਦੀ। ਲੋਕੀ ਬੋਤਿਆਂ ਨੂੰ ਲਿਆ ਕੇ ਪਾਣੀ ਵਿੱਚ ਪਿਆਉਂਦੇ, ਮਾਈਆਂ ਲੀੜੇ ਵਿੱਚੇ ਧੋਂਦੀਆਂ ਸਨ ਸਰੋਵਰ ਦੇ, ਕੱਚਾ ਸੀ ਹਾਲੇ, ਚਾਰ ਚਫੇਰੇ ਪਰਕਰਮਾ ਵੀ ਨਹੀਂ ਸੀ। ਮਹਾਂਪੁਰਖਾਂ ਦੇ ਚਿੱਤ ਵਿੱਚ ਐਸਾ ਪਿਆਰ ਜਾਗਿਆ, ਆਪਣੇ ਉੱਪਰ ਕਾਲੀ ਕੰਬਲੀ ਮਹਾਂਪੁਰਖ ਰੱਖਿਆ ਕਰਦੇ ਸਨ ਠੰਡ ਦੇ ਦਿਨਾਂ ਵਿੱਚ। ਉਸ ਮੌਕੇ ਤੇ ਆਪਣੀ ਦੀਵਾਨ ਵਿੱਚੋਂ ਜਦੋਂ ਉੱਠੇ, ਉਹ ਕਾਲੀ ਕੰਬਲੀ ਹੱਥ ਵਿੱਚ ਲੈ ਕੇ ਸਭ ਤੋਂ ਪਹਿਲਾਂ ਸਰੋਵਰ ਦੇ ਚਾਰ ਚਫੇਰੇ ਦੀਆਂ ਪਰਕਰਮਾ ਨੂੰ ਆਪਣੀ ਕੰਬਲੀ ਦੇ ਨਾਲ ਸਾਫ਼ ਕਰਨਾ ਸ਼ੁਰੂ ਕੀਤਾ। ਫਿਰ ਕੌਣ ਸੀ ਸੰਗਤਾਂ ਜਿਹੜੀਆਂ ਨਾਲ ਨਾਲ ਲੱਗਦੀਆਂ, ਇੱਕੇ ਦਿਨ ਦੇ ਵਿੱਚ ਹੀ ਚਾਰ ਚਫੇਰੇ ਉਹ ਸਾਰੀ ਸਫਾਈ ਕਰਾਈ ਔਰ ਬੜੇ ਹੱਥ ਜੋੜ ਕੇ ਨੇਤਰਾਂ ਵਿੱਚ ਪ੍ਰੇਮ ਦਾ ਜਲ ਲਿਆ ਕੇ ਮਹਾਂਪੁਰਖਾਂ ਨੇ ਬੇਨਤੀ ਕੀਤੀ ਸੰਗਤ ਨੂੰ, ਮੁਕਤਸਰ ਸਾਹਿਬ ਦੇ ਵਿੱਚ ਰਹਿਣ ਵਾਲੀਆਂ ਸੰਗਤਾਂ ਨੂੰ, ਗੁਰੂ ਕੇ ਪਿਆਰਿਓ, ਇੱਥੇ ਮੁਕਤ ਹੋਣ ਦਾ ਵਰ ਮਹਾਰਾਜ ਨੇ ਦਿੱਤਾ ਹੈ, ਸੋ ਇਹ ਸਰੋਵਰ ਦੀ ਬੇਅਦਬੀ ਨਾ ਕਰੋ। ਇੱਥੇ ਭਾਈ ਕੋਈ ਲਿਆ ਕੇ ਪਾਣੀ ਨਾ ਪਿਲਾਵੇ ਪਸ਼ੂਆਂ ਨੂੰ, ਇੱਥੇ ਕੋਈ ਆਪਣੇ ਲੀੜੇ ਨਾ ਧੋਣਾ ਕਰੇ। ਐਸੀ ਪ੍ਰੇਮ ਨਾਲ ਖਿੱਚ ਕੇ ਬੇਨਤੀ ਕੀਤੀ, ਸਾਰਿਆਂ ਦੇ ਚਿੱਤ ਮਹਾਂਪੁਰਖਾਂ ਨੇ ਖਿੱਚ ਲਿਆ। ਇਸ ਦਿਨ ਤੋਂ ਕਦੇ ਕਿਸੇ ਨੇ ਜਾ ਕੇ ਉੱਥੇ ਲੀੜੇ ਨਹੀਂ ਧੋਤੇ ਔਰ ਕਦੇ ਕਿਸੇ ਨੇ ਜਾ ਕੇ ਕਿਸੇ ਪਸ਼ੂ ਨੂੰ ਪਾਣੀ ਨਹੀਂ ਪਿਲਾਇਆ। ਔਰ ਜਿਹੜੀਆਂ ਕੱਚੀਆਂ ਪਰਕਰਮਾ ਸਨ, ਉਹ ਮਹਾਂਪੁਰਖ ਬਾਬਾ ਸੰਤ ਸੁੰਦਰ ਸਿੰਘ ਸਾਹਿਬ ਜੀ ਨੇ ਉਹ ਬਣਾਈਆਂ ਸਨ। ਉਸ ਤੋਂ ਬਾਅਦ ਫਿਰ ਇਹ ਪੱਕੀਆਂ ਪਰਕਰਮਾ ਬਣੀਆਂ, ਪੱਕੀਆਂ ਇੱਟਾਂ ਲੱਗੀਆਂ। ਫਿਰ ਸੰਤ ਬਾਬਾ ਗੁਰਮੁਖ ਸਿੰਘ ਪਟਿਆਲੇ ਵਾਲੇ ਹੋਰ ਉਹਨਾਂ ਦੇ ਨਾਲ ਦੇ ਗੁਰਮੁਖਾਂ ਨੇ ਸਾਰਾ ਸੰਗਮਰਮਰ ਜਿਹੜਾ ਹੈ ਇਹ ਤਕਰੀਬਨ ਪਾਕਿਸਤਾਨ ਬਣਨ ਦੇ ਮੌਕੇ ਤੇ ਲਾਇਆ ਹੈ। ਪਾਕਿਸਤਾਨ ਤੋਂ ਬਾਅਦ 56 ਤੋਂ ਬਾਅਦ ਜੋ ਪਹਾੜ ਵੱਲ ਦੀ ਬਾਹੀ ਹੈ ਤੇ ਚੜ੍ਹਦੇ ਵੱਲ ਦੀ ਬਾਹੀ, ਸੋ ਇਸ ਪਾਸੇ ਦੀ ਬਾਹੀ ਜਿਹੜੀ ਹੈ ਇਹ ਢਾਹ ਕੇ ਦੁਬਾਰਾ ਫਿਰ 56 ਤੋਂ ਬਾਅਦ 58 ਦੇ ਵਿੱਚ ਉਹ ਬਣਾਈ ਹੈ। ਸੋ ਬੜੀ ਭਾਰੀ ਸੇਵਾ ਇਸ ਪ੍ਰਕਾਰ ਉੱਥੋਂ ਦਾ ਅਦਬ ਕਾਇਮ ਮਹਾਂਪੁਰਖਾਂ ਨੇ ਕਰਵਾਇਆ ਸੀ, ਸੰਤ ਬਾਬਾ ਸੁੰਦਰ ਸਿੰਘ ਸਾਹਿਬ ਜੀ ਭਿੰਡਰਾਂ ਵਾਲਿਆਂ ਨੇ। ਸੋ ਜਿਨ੍ਹਾਂ ਗੁਰਸਿੱਖਾਂ ਨੂੰ ਪ੍ਰੇਮ ਹੈ, ਪਿਆਰ ਹੈ ਖਾਲਸਾ ਜੀ, ਜਿੱਥੇ ਸਤਿਗੁਰੂ ਜੀ ਨੇ ਐਡੀਆਂ ਬਖਸ਼ਿਸ਼ਾਂ ਕੀਤੀਆਂ ਹੋਣ, ਐਡੀਆਂ ਮਿਹਰਾਂ ਕੀਤੀਆਂ ਹੋਣ, ਜੇ ਉਸ ਸਥਾਨ ਦੀ ਪਵਿੱਤਰਤਾ ਨੂੰ ਕਾਇਮ ਨਹੀਂ ਗੁਰੂ ਕੇ ਪਿਆਰ ਨੇ ਰੱਖਣਾ ਤਾਂ ਹੋਰ ਕਿਸ ਦੀ ਰੱਖਣਾ ਹੈ।